ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਉਮੀਦ ਹੈ ਤੁਹਾਨੂੰ ਸਾਡਾ ਰਾਤ ਦਾ ਬਲੌਗ ਪਸੰਦ ਆਇਆ ਹੋਊਗਾ ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਨਵਾਂ ਬਲੌਗ ਕਰਦੇ ਹਾਂਗੇ ਸ਼ੁਰੂ ਤੇ ਮਿਲਦੇ ਹਾਂ ਜੀ ਦਿਨੇ ਨਵੇਂ ਬਲੌਗ ਦੇ ਵਿੱਚ। ਲਓ ਜੀ, ਅਸੀਂ ਆਇਆਂਗੇ ਹੁਣ ਖੇਤ ਦੁਪਹਿਰੋਂ ਬਾਅਦ ਤੇ ਹੁਣ ਖੇਤ ਗੇੜਾ ਮਾਰ ਕੇ ਫਿਰ ਅਸੀਂ ਜਾਣਾ ਸ਼ੇਰਪੁਰ ਨੂੰ, ਕੰਮ ਤੇ ਜ਼ਰੂਰੀ। ਤੇ ਖੇਤ ਅਸੀਂ ਬਸ ਮੋਟਰ ਦੇਖਣੀ ਆਏ ਤੇ ਲਾਈਟ ਆ ਗਈ ਤੇ ਚੱਲ ਪਈ ਤੇ ਉਹ ਅਸੀਂ ਦੇਖ ਲਈ। ਹੁਣ ਮੈਂ ਮੋੜਦਾ ਸਕੂਟਰੀ, ਸਕੂਟਰੀ ਮੋੜ ਕੇ ਤੇ ਅਸੀਂ ਚੱਲਦੇ ਹਾਂ ਹੁਣ ਸ਼ੇਰਪੁਰ ਨੂੰ। ਲਓ ਜੀ, ਜੀਰੀਆਂ ਹੋ ਚੱਲੀਆਂ ਸਿਉਨੇ ਰੰਗੀਆਂ ਤੇ ਚੱਲ ਪਏ ਅਸੀਂ ਹੁਣ ਪਿੰਡ ਸ਼ੇਰਪੁਰ ਵੱਲ ਨੂੰ। ਇੱਧਰ ਖਾਲੀ 'ਚ ਜਾਂਦਾ ਪਾਣੀ ਜੀਰੀ 'ਚ ਤੇ ਗਰਮੀ ਅੱਜ ਕਾਫੀ ਜ਼ਿਆਦਾ ਹੈਗੀ। ਗਰਮੀ ਨੇ ਤਾਂ ਬੱਸ ਕਰਾਈ ਪਈ ਹੈ, ਬਹੁਤ ਗਰਮੀ ਹੈ। ਚੱਲ ਪਏ ਹੁਣ ਅਸੀਂ ਸ਼ੇਰਪੁਰ ਨੂੰ। ਦੇਖੋ ਆਪਣਾ ਰਾਸਤਾ ਖੇਤ ਦਾ, ਪਹੀ ਘਾਹ ਕਿੰਨਾ ਕਿੰਨਾ ਹੋਇਆ ਪਿਆ ਤੇ ਆਲੇ ਦੁਆਲੇ ਜੀਰੀਆਂ ਖੜੀਆਂ ਨੇ, ਵਿੱਚ ਹਰਾ ਹਰਾ ਘਾਹ ਘੈਂਟ ਲੱਗੇ ਲੱਗਦਾ ਇਹ ਦੇਖਣ ਦੇ ਵਿੱਚ। ਮੈਂ ਕਿਹਾ ਚੱਲ ਥੋੜ੍ਹੀ ਜਿਹੀ ਵੀਡੀਓ ਇਹਦੀ ਬਣਾ ਲੈਂਦੇ ਆਂਗੇ। ਦੇਖੋ ਕਿੰਨਾ ਸੋਹਣਾ ਲੱਗਦਾ ਹੈ ਨਾ। ਤੇ ਭਰਾ ਮੈਨੂੰ ਕਹਿੰਦਾ ਬਣਾ ਜ਼ਰੂਰ, ਕਹਿੰਦਾ ਵਧੀਆ ਲੱਗਦਾ ਵੀਡੀਓ ਇਹਦੀ। ਤੇ ਅਸੀਂ ਚੜ੍ਹ ਗਏ ਹੁਣ ਸ਼ੇਰਪੁਰ ਨੂੰ। ਸੜਕ ਛੋਟੀ ਘਨੌਰੀ ਤੋਂ ਕਾਲਾ ਬੂਰਾ ਹੋ ਗਏ, ਸੜਕ ਚੜ੍ਹ ਗਏ ਹੁਣ, ਖੇਤਾਂ ਵਾਲਾ ਰਾਹ ਹੋ ਗਿਆ ਖਤਮ। ਤੇ ਹੁਣ ਆਪਾਂ ਮਿਲਾਂਗੇ ਜਾ ਕੇ ਸ਼ੇਰਪੁਰ। ਤੇ ਛੋਟੇ ਛੋਟੇ ਜਿਹੇ ਕੰਮ ਤੇ ਦੋ ਕੁ ਚਲੋ ਚਲੋ ਹੁਣ ਕਰਿਆ ਆਉਂਦੇ ਹਾਂ, ਵਿਹਲੇ ਹਾਂ, ਤਾਂ ਕਰਕੇ ਪਹੁੰਚ ਗਏ ਅਸੀਂ ਸ਼ੇਰਪੁਰ ਦੇ ਵਿੱਚ। ਇੱਥੋਂ ਇੱਕ ਦੋ ਸਮਾਨ ਜੇ ਲੈਣੇ ਤੇ ਉਹ ਲੈ ਕੇ ਫਿਰ ਅਸੀਂ ਆਵਾਂਗੇ ਹੁਣ ਵਾਪਸ ਪਿੰਡ। ਹੁਣ ਅਸੀਂ ਹੋ ਗਏ ਪਿੰਡ ਨੂੰ ਵਾਪਸ ਤੇ ਰਸਤੇ ਦੇ ਵਿੱਚ ਆਉਂਦੇ ਤੇ ਤੇ ਹੁਣ ਮਿਲਦੇ ਹਾਂ ਘਰੇ ਜਾ ਕੇ ਸਾਨੂੰ। ਲਓ ਜੀ, ਸ਼ੇਰਪੁਰ ਤੋਂ ਆ ਗਏ ਤੇ ਘਰੇ, ਤੇ ਘਰੇ ਆ ਕੇ ਹੁਣ ਸਬਜ਼ੀ ਕੱਟਣ। ਅੱਜ ਬਣਾਉਣੇ ਨੇ ਬਾੜ ਕਰੇਲੇ, ਪਿਆਜ਼ ਕੁਛ ਪੱਕੇ ਜਿਹੇ ਨੇ, ਆਪਾਂ ਰੱਖ ਲਾਂਗੇ ਬੀਆਂ ਖਾਤਰ, ਜਿਵੇਂ ਆਹ ਨੇਗੇ। ਅਗਲੀ ਵਾਰੀ ਅਗਲੇ ਸਾਲ ਨੂੰ ਬੀਜ ਲਾਂਗੇ ਇਹਨਾਂ ਦੇ ਬੀਜ।
ਆ ਜਾਓ। ਲਓ ਜੀ, ਆਪਣੇ ਆਹੀ ਕੱਪੜੇ ਰਹਿ ਗਏ, ਚੱਕੇ ਗਏ ਸਾਰੇ, ਬਸ ਥੋੜ੍ਹੇ ਹੀ ਰਹਿ ਗਏ। ਆਹ ਪਏ ਨੇ ਸੇਲ ਲਾਈ ਤੇ ਇੱਧਰ ਚੁੰਨੀਆਂ ਪਈਆਂ ਨੇ, ਜਿਹਨੂੰ ਵੀ ਜ਼ਰੂਰਤ ਹੈ ਲਿਜਾ ਸਕਦਾ। ਲੱਗੇ ਰੇਟ ਹੀ ਕੱਪੜਾ ਚੁਕਾ ਰਿਹਾ ਹੁਣ ਆਪਾਂ, ਜਿੰਨੇ ਦਾ ਆਇਆ ਉਨੇ ਦਾ ਹੀ ਸੂਟ ਚੁਕਾ ਰਿਹਾਂਗੇ। ਜਿਹਨੂੰ ਵੀ ਜ਼ਰੂਰਤ ਹੈ ਲੈ ਜਾਓ ਫਟਾਫਟ, ਇੱਕ ਦੋ ਦਿਨਾਂ ਦੇ ਵਿੱਚ ਵਿੱਚ ਬਸ ਖਤਮ ਕਰ ਦਾਂਗੇ, ਨਹੀਂ ਫਿਰ ਆਪਣਾ ਇਹ ਨਹੀਂ ਪਤਾ ਕੱਲ੍ਹ ਨੂੰ ਸਾਰੇ ਚੱਕੇ ਜਾਣ, ਰਿਸ਼ਤੇਦਾਰਾਂ ਨੇ ਕਿਸੇ ਨੇ ਆਉਣਾ ਉਹ ਲੈ ਕੇ ਜਾਣਗੇ ਤੇ ਕੱਲ੍ਹ ਨੂੰ ਸਾਰੇ ਵੀ ਚੱਕੇ ਜਾ ਸਕਦੇ ਨੇ। ਸਤਿ ਸ੍ਰੀ ਅਕਾਲ ਜੀ, ਆਪਾਂ ਕਰਦੇ ਹਾਂ ਅੱਜ ਕੱਲ੍ਹ ਵਾਲਾ ਬਲੌਗ ਕੰਟੀਨਿਊ। ਤੇ ਕੱਲ੍ਹ ਆਪਾਂ ਤੋਂ ਬਲੌਗ ਨਹੀਂ ਪੂਰਾ ਹੋਇਆ ਸੂਟ, ਤੇ ਹੁਣ ਥੋੜ੍ਹਾ ਜਿਹਾ ਬਿਜੀ ਹੁੰਦੇ ਹਾਂ ਤਾਂ ਕਰਕੇ ਸਾਰਾ ਬਲੌਗ ਸ਼ੂਟ ਨਹੀਂ ਹੁੰਦਾ, ਤਾਂ ਆਪਾਂ ਹੁਣ ਤੀਏ ਦਿਨ ਬਲੌਗ ਪਾਉਂਦੇ ਹੁੰਦੇ ਹਾਂ ਤੇ ਇੱਕ ਦਿਨ ਮਿਸ ਕਰਦੇ ਹਾਂ ਬਲੌਗ ਦਾ। ਤੇ ਹੁਣ ਆਪਾਂ ਕੱਲ੍ਹ ਵਾਲਾ ਬਲੌਗ ਅੱਜ ਕੰਟੀਨਿਊ ਕਰ ਲਿਆ ਤੇ ਅੱਜ ਦਿਨੇ ਜੋ ਵੀ ਆਪਾਂ ਕਰਨਾ ਸਿਖਾਵਾਂਗੇ ਤੁਹਾਨੂੰ, ਤੇ ਮਿਲਦੇ ਹਾਂ ਫਿਰ ਦਿਨੇ। ਲਓ ਜੀ, ਮੈਂ ਚੱਲਿਆ ਹੁਣ ਬਰੜਵਾਲ, ਜਾਣੀ ਕਿ ਸਪਰਸ ਦੇ ਪਿੰਡ, ਤੇ ਕਿਉਂਕਿ ਆਪਣੀ ਦੁਕਾਨ ਦਾ ਚੱਕਤਾ ਕੰਮ, ਦੁਕਾਨ ਕਰਤੀ ਖਤਮ। ਕਿਸੇ ਦੇ ਵਿਆਹ ਦੀ ਰਿਸ਼ਤੇਦਾਰੀ ਦੇ ਵਿੱਚੋਂ ਸਾਰੇ ਕੱਪੜੇ ਲੈ ਗਏ ਚੱਕ ਕੇ, ਤੇ ਜਿਹੜੇ ਥੋੜ੍ਹੇ ਬਹੁਤੇ ਸੂਟ ਬਚੇ ਹੈਗੇ ਘੱਟ ਰੇਟ ਵਾਲੇ ਪੁਰਾਣੇ ਸੂਟ ਹੈ ਨਾ, ਜਿਹੜੇ ਪਹਿਲਾਂ ਦੇ ਆਪਣੇ ਪਏ ਹੁੰਦੇ ਨੇ, ਤੇ ਉਹ ਆਪਾਂ ਲੈ ਕੇ ਚੱਲਿਆਂਗੇ ਹੁਣ ਸਪਰਸ ਦੇ ਪਿੰਡ ਨੂੰ, ਉੱਥੇ ਛੱਡ ਆਵਾਂਗੇ। ਇਹ ਆਪਣਾ ਕੱਪੜੇ ਵਾਲਾ ਬੰਦਾ ਆ ਰਿਹਾ ਪਿੱਛੇ, ਉਹ ਰੇਹੜੀ ਦੇ ਵਿੱਚ ਮੋਟਰਸਾਈਕਲ ਤੇ ਕੱਪੜੇ ਲੱਦੀ ਪਿੱਛੇ ਆ ਰਿਹਾ। ਮੈਂ ਥੋੜ੍ਹਾ ਜਿਹਾ ਅੱਗੇ ਤੀ, ਤਾਂ ਕਰਕੇ ਮੈਂ ਇੱਥੇ ਬਰੜਵਾਲ ਆ, ਤੇ ਮੈਂ ਕਿਹਾ ਚਲੋ ਹੁਣ ਉਹਦੇ ਆਏ ਤੋਂ ਹੀ ਫਿਰ ਅੱਗੇ ਤੁਰਾਂਗੇ। ਤੇ ਮੈਂ ਇੱਥੇ ਸਾਵੇਂ ਦਸ ਕੁ ਮਿੰਟ ਰੁਕ ਗਿਆ ਦੀ, ਖੜ੍ਹ ਗਿਆ ਦੀ। ਤੇ ਹੁਣ ਮਿਲਾਂਗੇ ਜੀ ਆਪਾਂ ਘਰੇ ਜਾ ਕੇ ਉਹਨਾਂ ਦੇ ਸਪਰਸ਼ ਕੇ। ਇਹ ਸਪਰਸ਼ ਕੀ ਦੁਕਾਨ ਕਾ ਬੋਰਡ ਦੇਖੋ, ਬੀਬੀ ਬਲਵੀਰ ਦੀ ਕੱਪੜੇ ਦੀ ਹੱਟੀ, ਤੇ ਆ ਗਿਆ ਘਰ ਇਹਨਾਂ ਦਾ। ਹੁਣ ਆਪਾਂ ਚੱਲਦੇ ਹਾਂ ਘਰ ਦੇ ਅੰਦਰ। ਮੈਂ ਪਹੁੰਚ ਗਿਆ ਸਪਰਸ਼ ਕੋਲੇ, ਦੇਖੋ ਸਪਰਸ਼ ਖੇਡਦਾ ਫਿਰਦਾ। ਇਹ ਕੀ ਹੈਗਾ?
ਇਹ ਚਮਚੇ।
ਅੰਗਰੇਜ਼ੀ ਚ ਦੱਸੋ।
ਇਹ ਸਪੂਨ।
ਕੀ ਕਰੋਗੇ ਇਹਨਾਂ ਨਾਲ?
ਇਹਨਾਂ ਨਾਲ ਮੈਂ ਸਾਰਿਆਂ ਨੂੰ ਵੰਡੂੰਗਾ।
ਕੀ ਕਰਨਾ ਕੀ ਹੈ ਫਿਰ ਸਾਰਿਆਂ ਨੂੰ?
ਫਿਰ ਸਾਰੇ ਖਾਣਗੇ।
ਕੀ ਖਾਣਗੇ? ਲਵੇ ਨਾ ਲੱਗੋ, ਫਿਰ ਬਲੌਗ ਨਹੀਂ ਵਧੀਆ ਆਉਣਾ ਆਪਣਾ।
ਹੈਂ?
ਕੀ ਖਾਣਗੇ ਇਹਨਾਂ ਸਾਰੇ?
ਚਮਚਾ ਖਾਣਗੇ ਗੱਲਾਂ ਸਮੋਸੇ।
ਸਮੋਸੇ। ਲਓ ਜੀ, ਸ਼ਾਮ ਹੋ ਗਈ ਮੈਨੂੰ, ਮੈਂ ਕੱਪੜਾ ਲੀੜਾ ਸਮਾ ਕੇ ਤੇ ਹੁਣ ਮੁੜਿਆਂਗਾ ਵਾਪਸ ਸਪਰਸ਼ ਦੇ ਪਿੰਡ ਤੋਂ। ਤੇ ਹੋ ਗਈ ਸ਼ਾਮ ਬਿਲਕੁਲ, ਮੈਨੂੰ ਪਿੰਡ ਜਾਂਦੇ ਜਾਂਦੇ ਨੂੰ ਦਿਨ ਛਿਪ ਜਾਣਾਗਾ।
ਤੇ ਆਪਾਂ ਆਪਾਂ ਇੱਥੇ ਹੀ ਐਂਡ ਕਰ ਦਿੰਦੇ ਆਂਗੇ ਰਾਸਤੇ ਦੇ ਵਿੱਚ ਹੀ, ਤੇ ਆਪਾਂ ਮਿਲਾਂਗੇ ਹੁਣ ਕੱਲ੍ਹ ਨੂੰ ਸਵੇਰੇ ਨਵੇਂ ਬਲੌਗ ਦੇ ਵਿੱਚ। ਤੇ ਉਮੀਦ ਹੈ ਤੁਹਾਨੂੰ ਅੱਜ ਦਾ ਬਲੌਗ ਸਾਡਾ ਪਸੰਦ ਆਊਗਾ, ਤੇ ਤੁਸੀਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਸਵੇਰੇ ਨਵੇਂ ਬਲੌਗ 'ਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।